ਵਾਹਿਗੁਰੂ ਜੀ, ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ।
ਸਤਨਾਮ ਸ਼੍ਰੀ ਵਾਹਿਗੁਰੂ ਜੀ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਗੁਰੂ ਗਰੀਬ ਨਵਾਜ ਜੀ ਓ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ।
ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਵਾਜ ਜੀ ਓ। ਜਪਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ। ਰਹਿਮਤਾਂ ਦੇ ਦਾਤੇ ਮੇਰੇ ਸੱਚੇ ਪਾਤਸ਼ਾਹ, ਸਾਡੇ ਉੱਤੇ ਨਜ਼ਰ ਸਵੱਲੀ ਪਾ ਦਿਓ। ਰਹਿਮਤਾਂ ਦੇ ਦਾਤੇ ਮੇਰੇ ਸੱਚੇ ਪਾਤਸ਼ਾਹ, ਸਾਡੇ ਉੱਤੇ ਨਜ਼ਰ ਸਵੱਲੀ ਪਾ ਦਿਓ। ਤੇਰਾ ਨਾਮ ਜਪਣ ਜਪਾਉਣ ਲੱਗੇ ਹਾਂ, ਮਨ ਗੁਰੂ ਚਰਨਾਂ ਚ ਲਾਉਣ ਲੱਗੇ ਹਾਂ। ਜੀ ਤੇਰਾ ਨਾਮ ਜਪਣ ਜਪਾਉਣ ਲੱਗੇ ਹਾਂ, ਮਨ ਗੁਰੂ ਚਰਨਾਂ ਚ ਲਾਉਣ ਲੱਗੇ ਹਾਂ।
ਜਾਵਣ ਖਿਆਲ ਕਿਸੇ ਹੋਰ ਪਾਸੇ ਨਾ, ਜਾਵਣ ਖਿਆਲ ਕਿਸੇ ਹੋਰ ਪਾਸੇ ਨਾ, ਗੁਰੂ ਚਰਨਾਂ 'ਚ ਸੁਰਤ ਟਿਕਾ ਦਿਓ।
ਰਹਿਮਤਾਂ ਦੇ ਦਾਤੇ ਮੇਰੇ ਸੱਚੇ ਪਾਤਸ਼ਾਹ, ਸਾਡੇ ਉੱਤੇ ਨਜ਼ਰ ਸਵੱਲੀ ਪਾ ਦਿਓ। ਰਹਿਮਤਾਂ ਦੇ ਦਾਤੇ ਮੇਰੇ ਸੱਚੇ ਪਾਤਸ਼ਾਹ, ਸਾਡੇ ਉੱਤੇ ਨਜ਼ਰ ਸਵੱਲੀ ਪਾ ਦਿਓ। ਖੜ ਕੇ ਸਵਾਲੀ ਤੇਰੇ ਦਰ ਆਣ ਕੇ, ਸਾਨੂੰ ਦਿਓ ਬਖਸ਼ ਨਿਮਾਣੇ ਜਾਣ ਕੇ।
ਜੀ ਖੜ ਗਏ ਸਵਾਲੀ ਤੇਰੇ ਦਰ ਆਣ ਕੇ, ਸਾਨੂੰ ਦਿਓ ਬਖਸ਼ ਨਿਮਾਣੇ ਜਾਣ ਕੇ।
ਦੇਵੇਂ ਤੂੰ ਨਿਮਾਣਿਆਂ ਨੂੰ ਮਾਣ ਦਾਤਿਆ, ਦੇਵੇਂ ਤੂੰ ਨਿਮਾਣਿਆਂ ਨੂੰ ਮਾਣ ਦਾਤਿਆ, ਦੇਵੇਂ ਤੂੰ ਨਿਮਾਣਿਆਂ ਨੂੰ ਮਾਣ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਭਾਗ ਲਾ ਦਿਓ।
ਰਹਿਮਤਾਂ ਦੇ ਦਾਤੇ ਮੇਰੇ ਸੱਚੇ ਪਾਤਸ਼ਾਹ, ਸਾਡੇ ਉੱਤੇ ਨਜ਼ਰ ਸਵੱਲੀ ਪਾ ਦਿਓ। ਰਹਿਮਤਾਂ ਦੇ ਦਾਤੇ ਮੇਰੇ ਸੱਚੇ ਪਾਤਸ਼ਾਹ, ਸਾਡੇ ਉੱਤੇ ਨਜ਼ਰ ਸਵੱਲੀ ਪਾ ਦਿਓ। ਤੇਰੇ ਹੁਕਮ 'ਚ ਚੱਲਦੀ ਸਰਸ਼ਟੀ, ਸਾਡੇ ਉੱਤੇ ਕਰੋ ਕਿਰਪਾ ਦ੍ਰਿਸ਼ਟੀ। ਜੀ ਤੇਰੇ ਹੁਕਮ 'ਚ ਚੱਲਦੀ ਸਰਸ਼ਟੀ, ਸਾਡੇ ਉੱਤੇ ਕਰੋ ਕਿਰਪਾ ਦ੍ਰਿਸ਼ਟੀ।
ਕਿਹੜੀ ਵਿਧੀ ਨਾਲ ਤੇਰਾ ਨਾਮ ਜਪੀਏ, ਕਿਹੜੀ ਵਿਧੀ ਨਾਲ ਤੇਰਾ ਨਾਮ ਜਪੀਏ, ਸਾਨੂੰ ਉਹ ਵਿਧੀ ਜੁਗਤ ਸਿਖਾ ਦਿਓ।
ਰਹਿਮਤਾਂ ਦੇ ਦਾਤੇ ਮੇਰੇ ਸੱਚੇ ਪਾਤਸ਼ਾਹ, ਸਾਡੇ ਉੱਤੇ ਨਜ਼ਰ ਸਵੱਲੀ ਪਾ ਦਿਓ। ਰਹਿਮਤਾਂ ਦੇ ਦਾਤੇ ਮੇਰੇ ਸੱਚੇ ਪਾਤਸ਼ਾਹ, ਸਾਡੇ ਉੱਤੇ ਨਜ਼ਰ ਸਵੱਲੀ ਪਾ ਦਿਓ। ਤੇਰੀ ਓਟ ਅਸਾਂ ਹੈ ਤਕਾਈ ਮਾਲਕਾ, ਕਰੀ ਜਾਈਏ ਤੇਰੀ ਵਡਿਆਈ ਮਾਲਕਾ। ਤੇਰੀ ਓਟ ਅਸਾਂ ਹੈ ਤਕਾਈ ਮਾਲਕਾ, ਕਰੀ ਜਾਈਏ ਤੇਰੀ ਵਡਿਆਈ ਮਾਲਕਾ।
ਦਿਲ ਚ ਪਮਤੀ ਦੇ ਉਹ ਪਾਵਣਾ, ਦਿਲ ਚ ਪਮਤੀ ਦੇ ਇਹੋ ਪਾਵਣਾ, ਦਿਲ ਚ ਪਮਤੀ ਦੇ ਉਹ ਪਾਵਣਾ, ਗੁਣ ਦੇਵ ਮੇਰੇ ਔਗਣ ਮੁਕਾ ਦਿਓ।
ਰਹਿਮਤਾਂ ਦੇ ਦਾਤੇ ਮੇਰੇ ਸੱਚੇ ਪਾਤਸ਼ਾਹ, ਸਾਡੇ ਉੱਤੇ ਨਜ਼ਰ ਸਵੱਲੀ ਪਾ ਦਿਓ। ਰਹਿਮਤਾਂ ਦੇ ਦਾਤੇ ਮੇਰੇ ਸੱਚੇ ਪਾਤਸ਼ਾਹ, ਸਾਡੇ ਉੱਤੇ ਨਜ਼ਰ ਸਵੱਲੀ ਪਾ ਦਿਓ। ਰਹਿਮਤਾਂ ਦੇ ਦਾਤੇ ਮੇਰੇ ਸੱਚੇ ਪਾਤਸ਼ਾਹ, ਸਾਡੇ ਉੱਤੇ ਨਜ਼ਰ ਸਵੱਲੀ ਪਾ ਦਿਓ।
ਹੋ ਹੋ।
ਵਾਹਿਗੁਰੂ ਵਾਹਿਗੁਰੂ। ਪਰਮ ਸਨਮਾਨ ਤੇ ਸਤਿਕਾਰਯੋਗ ਸਮੂਹ ਹੀ ਮੱਲਾ ਨਗਰ ਨਿਵਾਸੀ ਸਿੱਖ ਸੰਗਤਾਂ, ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਭ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਵੱਡੇ ਉਦਮ ਉਪਰਾਲੇ ਕੀਤੇ ਗਏ, ਜੋ ਆਪਾਂ ਅੱਜ ਸਾਹਿਬ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਉਹਨਾਂ ਦਾ ਅੱਜ ਆਪਾਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਔਰ ਉਸ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਜੁਗੋ ਜੁਗ ਅਟਲ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੁੰਦਰ ਪਾਲਕੀ ਵਿੱਚ ਸੁਸ਼ੋਭਿਤ ਹੋ ਕੇ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਵਿੱਚ ਝੂਲਦੇ ਕੇਸਰੀ ਨਿਸ਼ਾਨ, ਖੜਕਦੇ ਨਗਾਰਿਆਂ ਦੇ ਨਾਲ, ਗੂੰਜਦੇ ਸਤਿ ਸ੍ਰੀ ਅਕਾਲ ਦੇ ਜੈਕਾਰਿਆਂ ਦੇ ਨਾਲ ਔਰ ਬੈਂਡ ਵਾਜਿਆਂ ਦੀਆਂ ਮਧੁਰ ਧੁਨਾਂ ਕੀਰਤਨ ਕਰਦੀਆਂ ਸਿੱਖ ਸੰਗਤਾਂ ਆਪਾਂ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਪਹਿਲੇ ਪੜਾਅ ਤੇ ਪਹੁੰਚੇ ਹਾਂ। ਸਤਿਗੁਰੂ ਜੀ ਕਿਰਪਾ ਕਰਨ ਇਹ ਦਿਨ ਤਿਉਹਾਰ ਮਨਾਉਣੇ, ਗੁਰਪੁਰਬ, ਸ਼ਹੀਦੀ ਦਿਹਾੜੇ, ਜੋੜ ਮੇਲੇ, ਅਵਤਾਰ ਪੁਰਬ, ਇਹ ਸਾਡਾ ਵਿਰਸਾ ਹੈ, ਸਿੱਖ ਕੌਮ ਦੇ ਵਿਰਸੇ ਵਿੱਚ ਆਇਆ। ਸਿੱਖਾਂ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦਾ ਆਪਾਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਸਭ ਸੰਗਤਾਂ ਨੂੰ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਨੇ, ਲੱਖ ਲੱਖ ਵਾਰ ਮੁਬਾਰਕਬਾਦ ਹੈ ਭਾਈ। ਗੁਰੂ ਸਾਹਿਬ ਜੀ ਕਿਰਪਾ ਕਰਨ। ਆਓ ਸਭ ਤੋਂ ਪਹਿਲਾਂ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਪਵਿੱਤਰ ਫਤਿਹ ਜਿਹੜੀ ਹੈ ਉਹਦੀ ਸਾਂਝ ਪਾਈਏ ਆਪਾਂ, ਤੇ ਇੱਕ ਵਾਰ ਗੁਰਦੇਵ ਦੇ ਚਰਨਾਂ ਵਿੱਚ ਸੀਸ ਝੁਕਾਓ ਤੇ ਪਿਆਰ ਨਾਲ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਇੰਨਾ ਨਹੀਂ ਕਿ ਮੈਂ ਆਪ ਜੀ ਦੇ ਨਾਲ ਸਿੱਖ ਇਤਿਹਾਸ, ਗੁਰ ਇਤਿਹਾਸ ਤੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਪਾਵਨ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਖੁੱਲ੍ਹ ਕੇ ਵਿਚਾਰਾਂ ਕਰ ਸਕਾਂ। ਸਮਾਂ ਸੀਮਿਤ ਹੈ, ਮੈਨੂੰ ਵੀਹ ਪੱਚੀ ਮਿੰਟ ਦਾ ਸੁਭਾਗ ਪ੍ਰਾਪਤ ਹੋਇਆ। ਦੋ ਜਥਿਆਂ ਨੇ ਹਾਜ਼ਰੀ ਭਰਨੀ ਹੈ। ਮੇਰੇ ਤੋਂ ਬਾਅਦ ਲੋਪੋ ਵਾਲਾ ਕਵੀਸ਼ਰ ਜਥਾ ਜਿਨ੍ਹਾਂ ਨੇ ਤੁਹਾਡੇ ਦਰਸ਼ਨ ਕਰਨੇ ਹੈ। ਸਤਿਗੁਰੂ ਜੀ ਕਿਰਪਾ ਕਰਨ। ਸਤਿਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੂੰ ਇਸ ਸੰਸਾਰ ਤੇ ਦੁਨੀਆ ਤੇ ਆਉਣ ਦੀ ਕਿਉਂ ਲੋੜ ਪਈ? ਗੁਰੂ ਸਾਹਿਬ ਦੇ ਆਉਣ ਤੋਂ ਪਹਿਲਾਂ ਇੱਥੋਂ ਦੇ ਹਾਲਾਤ ਕੀ ਸਨ? ਇੱਥੋਂ ਦੀ ਧਾਰਮਿਕ ਦਸ਼ਾ, ਇੱਥੋਂ ਦੀ ਰਾਜਸੀ ਦਸ਼ਾ, ਇੱਥੋਂ ਦੀ ਆਰਥਿਕ ਦਸ਼ਾ, ਇੱਥੋਂ ਦੀ ਧਾਰਮਿਕ ਦਸ਼ਾ ਜਿਹੜੀ ਹੈ ਉਹ ਕਿਹੋ ਜਿਹੇ ਹਾਲਾਤ ਸਨ ਉਸ ਸਮੇਂ? ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਉਸ ਹਾਲਾਤ ਨੂੰ ਆਪਣੀ ਪਾਵਨ ਰਸਨਾ ਤੋਂ ਸਤਿਗੁਰੂ ਮਹਾਰਾਜ ਜੀ ਉਹ ਉਚਾਰਨ ਕਰਦੇ ਨੇ। ਸਤਿਗੁਰੂ ਜੀ ਕਹਿੰਦੇ ਇਹੋ ਜਿਹਾ ਭਿਆਨਕ ਸਮਾਂ ਸੀ, ਕਲਯੁਗ ਦਾ ਘੋਰ ਸਮਾਂ ਸੀ।
ਤੇ ਪਾਤਸ਼ਾਹ ਕਹਿੰਦੇ, ਕਲ ਕਾਤੀ ਰਾਜੇ ਕਸਾਈ, ਧਰਮ ਪੰਕਰ ਉੱਡਰਿਆ, ਕੂੜ ਅਮਾਵਸ ਸੱਚ ਚੰਦਰਮਾ ਦਿਸੇ ਨਹੀਂ ਕਹਿ ਚੜਿਆ। ਹਉ ਭਾਲ ਕੁੰਨੀ ਹੋਈ, ਅੰਧੇਰੇ ਰਾਹ ਨਾ ਕੋਈ। ਜਦੋਂ ਇੱਥੇ ਕੋਈ ਸੱਚ ਦਾ ਰਸਤਾ ਦੱਸਣ ਨਜ਼ਰ ਨਹੀਂ ਸੀ ਆ ਰਿਹਾ। ਚਾਰ ਚਫੇਰੇ ਝੂਠ, ਠੱਗੀ, ਧੋਖਾ, ਫਰੇਬ ਇਹ ਚੱਲ ਰਿਹਾ ਸੀ। ਮਨੁੱਖਤਾ ਤੇ ਮਾਨਵਤਾ ਜਿਹੜੀ ਹੈ ਉਹ ਜ਼ੁਲਮਾਂ ਦੀਆਂ ਚੱਕੀਆਂ ਵਿੱਚ ਪਿਸ ਰਹੀ ਸੀ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਜਾਂਦਾ ਪਾਇਨ ਘਾਓ, ਰਤ ਪਿੱਤ ਕੁੱਤਿਓ ਚੱਟ ਜਾਓ। ਇਹੋ ਜਿਹਾ ਇੱਥੇ ਮਾਹੌਲ ਬਣਿਆ ਸੀ। ਰਾਜੇ ਸ਼ੇਰਾਂ ਦਾ ਰੂਪ ਧਾਰਨ ਕਰੀ ਬੈਠੇ ਸਨ। ਉਹਨਾਂ ਦੇ ਜਿਹੜੇ ਨੌਕਰ ਚਾਕਰ ਸਨ, ਉਹਨਾਂ ਦੀਆਂ ਨੌਂਦਰਾਂ ਦਾ ਕੰਮ ਦੇ ਰਹੇ ਸਨ। ਪ੍ਰਿੰਸੀਪਲ ਸਤਵੀਰ ਸਿੰਘ ਕੌਮ ਦੇ ਮਹਾਨ ਵਿਦਵਾਨ, ਉਹ ਕਹਿੰਦੇ ਇਹਨਾਂ ਦੀਆਂ ਬਰਾਛਾਂ ਹਮੇਸ਼ਾ ਹੀ ਮਜ਼ਲੂਮਾਂ ਤੇ ਮਾਸੂਮਾਂ ਦੇ ਖੂਨ ਦੇ ਨਾਲ ਲਿਬੜੀਆਂ ਰਹਿੰਦੀਆਂ ਸਨ ਔਰ ਜਨਤਾ ਕੁਰਲਾ ਰਹੀ ਸੀ। ਮਨੁੱਖਤਾ ਦੇ ਉੱਤੇ ਰਾਜੇ ਜਿਹੜੇ ਸਨ ਉਹ ਅਨਿਆਂ ਕਰ ਰਹੇ ਸਨ, ਪਾਪ ਕਰ ਰਹੇ ਸਨ। ਤੇ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਆਉਣ ਤੋਂ ਪਹਿਲਾਂ ਦੀ ਇਸ ਹਾਲਾਤ ਨੂੰ ਭਾਈ ਗੁਰਦਾਸ ਜੀ, ਜਿਹੜੇ ਗੁਰੂ ਘਰ ਦੇ ਅਨੰਨ ਸੇਵਕ, ਮਹਾਨ ਲਿਖਾਰੀ ਔਰ ਗੁਰੂ ਨਾਨਕ ਦੇ ਘਰ ਦੇ ਮਹਾਨ ਸੇਵਾਦਾਰ, ਕਲਮ ਤੇ ਸ਼ਬਦਾਂ ਦੇ ਭੰਡਾਰ, ਉਹ ਕਹਿੰਦੇ ਨੇ, ਕੱਲ ਆਈ ਕੁੱਤੇ ਮੂੰਹੀ ਖਾਜ ਹੋਆ ਮਰਦਾਰ ਗੁਸਾਈ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਰਾਜੇ ਜਿਹੜੇ ਸਨ ਉਹ ਅਨਿਆਂ ਛੱਡ ਚੁੱਕੇ ਸਨ, ਅਨਿਆਂ ਕਰ ਰਹੇ ਸਨ। ਤੇ ਆਖਰ ਤੇ ਭਾਈ ਸਾਹਿਬ ਜੀ ਕਹਿੰਦੇ ਨੇ, ਵਰਤਿਆ ਪਾਪ ਸਭ ਕੁਲ ਮਾਹੀ। ਇਹਨਾਂ ਘੋਰ ਪਾਪ ਵਰਤ ਰਿਹਾ ਸੀ। ਸਤਿਗੁਰੂ ਮਹਾਰਾਜ ਦੇ ਆਉਣ ਤੋਂ ਪਹਿਲਾਂ ਇੱਥੇ ਧਰਤੀ ਦੇ ਉੱਤੇ ਬੋਝ ਪੈ ਰਿਹਾ ਸੀ ਔਰ ਮਨੁੱਖਤਾ ਦੀਆਂ ਕੂਕਾਂ ਤੇ ਪੁਕਾਰਾਂ ਔਰ ਧਰਤੀ ਦੀਆਂ ਪੁਕਾਰਾਂ ਇਹ ਉੱਠੀਆਂ। ਕੀ ਉੱਠਿਆ? ਜਗਤ ਜਲੰਦਾ ਰੱਖ ਲਿਓ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿੱਤੇ ਲਿਓ ਉਬਾਰ। ਇਹ ਫਰਿਆਦਾਂ ਉੱਠੀਆਂ। ਤੇ ਜਦੋਂ ਆਪਾਂ ਸੱਚੇ ਦਿਲੋਂ ਕੋਈ ਅਰਦਾਸ ਕਰਦੇ ਹਾਂ ਨਾ, ਸਤਿਗੁਰੂ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਉਹ ਖੁਦਾ ਮਨਜ਼ੂਰ ਕਰਦਾ ਹੈ। ਸਤਿਗੁਰੂ ਦੀ ਪਾਵਨ ਬਾਣੀ ਦਾ ਫਰਮਾਨ ਹੈ, ਜੀ ਕੀ ਬਿਰਥਾ ਹੋਏ ਗੁਰ ਪੈ ਅਰਦਾਸ ਕਰ। ਤੇ ਜੇ ਅਰਦਾਸ ਕਰੀਏ ਫਿਰ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਜੇ ਜਨ ਬਣ ਕੇ ਅਰਦਾਸ ਕੀਤੀ ਜਾਏ ਨਾ, ਉਹ ਸੰਪੂਰਨ ਹੁੰਦੀ ਹੈ। ਉਰਦੂ ਦਾ ਸ਼ਾਇਰ ਕਹਿੰਦਾ, खुदा मंजूर करता है दुआ जब दिल से होती है, मगर मुश्किल ਤੇ ਇਹ ਕਿ ਇਹ ਬੜੀ ਮੁਸ਼ਕਿਲ ਸੇ ਹੋਤੀ ਹੈ। ਦੇਰ ਹੈ ਅੰਧੇਰ ਨਹੀਂ। ਧਰਤੀ ਨੇ ਕੂਕਾਂ ਮਾਰੀਆਂ, ਪੁਕਾਰਾਂ ਕੀਤੀਆਂ, ਹੇ ਅਕਾਲ ਪੁਰਖ ਨਿਰੰਕਾਰ ਕਿਰਪਾ ਕਰੋ, ਇਹ ਸੜਦੀ ਤੇ ਬਲਦੀ ਦੁਨੀਆ ਨੂੰ ਠਾਰਨ ਵਾਸਤੇ ਪਾਤਸ਼ਾਹ ਜੀ ਕੋਈ ਬਲੀ, ਕੋਈ ਪੈਗੰਬਰ, ਕੋਈ ਸੂਰਮਾ, ਕੋਈ ਅਵਤਾਰ, ਕੋਈ ਔਲੀਆ ਧਰਤੀ ਤੇ ਭੇਜੋ। ਇਹ ਫਰਿਆਦਾਂ ਜਦੋਂ ਪ੍ਰਵਾਨ ਹੋਈਆਂ, ਫਿਰ ਅਕਾਲ ਪੁਰਖ ਨੇ ਪੁੱਛਿਆ ਧਰਤੀ ਨੂੰ, ਤੈਨੂੰ ਕਾਹਦਾ ਭਾਰ ਹੈ?
ਤੇਰੇ ਤੇ ਵੱਡੇ ਵੱਡੇ ਸਮੁੰਦਰ ਵਸਦੇ ਨੇ, ਤੇਰੇ ਤੇ ਬੜੇ ਬੜੇ ਪਹਾੜ ਨੇ, ਤੇਰੇ ਤੇ ਕਾਇਨਾਤ ਹੈ, ਬਨਾਸ ਭਰੀ ਹੈ, ਤੇਰੇ ਤੇ ਬਹੁਤ ਵੱਡੀਆਂ ਵੱਡੀਆਂ ਇਮਾਰਤਾਂ ਨੇ, ਤੈਨੂੰ ਕਾਹਦਾ ਭਾਰ ਹੈ? ਧਰਤੀ ਨੇ ਆਖਿਆ, ਪਾਤਸ਼ਾਹ ਹੇ ਅਕਾਲ ਪੁਰਖ ਨਿਰੰਕਾਰ, ਮੈਨੂੰ ਇਹਨਾਂ ਚੀਜ਼ਾਂ ਦਾ ਭਾਰ ਨਹੀਂ। ਫਿਰ ਤੈਨੂੰ ਭਾਰ ਕਾਹਦਾ? ਹੁਣ ਭਾਈ ਗੁਰਦਾਸ ਸਾਹਿਬ ਜੀ ਧਰਤੀ ਵੱਲੋਂ ਆਪਣੀ ਕਲਮ ਤੋਂ ਬਿਆਨ ਕਰਦੇ ਨੇ। ਹੁਣ ਭਾਈ ਸਾਹਿਬ ਜੀ ਕਹਿੰਦੇ, ਨਾ ਤਿਸ ਭਾਰੇ ਪਰਬਤਾਂ ਅਸਮਾਨ ਖਾਂਦੇ, ਨਾ ਤਿਸ ਭਾਰੇ ਪਰਬਤਾਂ ਅਸਮਾਨ ਖਾਂਦੇ, ਨਾ ਤਿਸ ਭਾਰੇ ਜੀ ਜੰਤ ਸਰ ਸੁਫਲ ਬਲੰਦੇ, ਨਾ ਤਿਸ ਭਾਰੇ ਸਾਇਰਾਂ ਨਦ ਵਾਹ ਵਹੰਦੇ। ਤੇ ਆਖਰ ਤੇ ਭਾਈ ਸਾਹਿਬ ਜੀ ਕਹਿੰਦੇ, ਭਾਰੀ ਭੋਏ ਅਕਿਰਤ ਘਣ ਮੰਦੀ ਹੂੰ ਮੰਦੇ। ਭਾਈ ਸਾਹਿਬ ਜੀ ਕਹਿੰਦੇ, ਧਰਤੀ ਨੇ ਆਖਿਆ, ਹੇ ਅਕਾਲ ਪੁਰਖ, ਉਹਨਾਂ ਲੋਕਾਂ ਦਾ ਮੈਨੂੰ ਭਾਰ ਹੈ ਜਿਹੜੇ ਅਕਿਰਤ ਘਣ ਹੋ ਚੁੱਕੇ ਨੇ, ਜਿਹੜੇ ਤੇਰੇ ਕੀਤੇ ਨੂੰ ਜਾਣ ਨਹੀਂ ਰਹੇ। ਜਦੋਂ ਕੋਈ ਬੰਦਾ ਕਿਸੇ ਤੇ ਗੁਣ ਕਰੇ ਨਾ ਭੁੱਲ ਜਾਈਏ, ਉਹਨੂੰ ਕਹਿੰਦੇ ਤਾਂ ਕਿਰਤ ਘਣ ਹੈ ਯਾਰ। ਇਹ ਤੇ ਮੈਂ ਬੜਾ ਅਹਿਸਾਨ ਕੀਤਾ, ਇਹਦੇ ਮੈਂ ਆਹ ਕਰਜ਼ ਕੀਤੇ, ਇਹਦੇ ਉਹ ਕੀਤੇ, ਪਰ ਇਹ ਭੁੱਲ ਗਿਆ, ਇਹ ਅਕਿਰਤ ਘਣ ਹੈ। ਅਕਿਰਤ ਘਣ ਬੜਾ ਮਾੜਾ ਹੈ। ਹੁਣ ਸਮਾਂ ਬੜਾ ਸੀਮਿਤ ਹੈ, ਘੜੀ ਆਪਣੇ ਸਮੇਂ ਦੇ ਨਾਲ ਚੱਲ ਰਹੀ ਹੈ। ਬੇਨਤੀ ਕਰਾਂ ਮੈਂ, ਧਰਤੀ ਨੇ ਅਕਾਲ ਪੁਰਖ ਦੇ ਚਰਨਾਂ ਵਿੱਚ ਨਿਮਰਤਾ ਦੇ ਨਾਲ ਹੱਥ ਜੋੜ ਕੇ ਬੇਨਤੀ ਅਰਦਾਸ ਜੋਦੜੀ ਜਿਵੇਂ ਕੀਤੀ ਹੈ, ਉਹ ਸੀਨ ਤੁਹਾਡੀ ਸੇਵਾ ਵਿੱਚ ਕਹਿਣ ਜਾ ਰਹੇ ਹਾਂ। ਨਾ ਸ਼ੁਕਰੇ ਬੰਦਿਆਂ ਦਾ ਮੈਥੋਂ ਭਾਰ ਝੱਲਿਆ ਨਾ ਜਾਵੇ। ਮੇਰੇ ਸਾਥੀ ਜਗਵਿੰਦਰ ਸਿੰਘ ਪਮਾਲ, ਹਰਪ੍ਰੀਤ ਸਿੰਘ ਜੀ ਡਾਲਾ, ਸਰੰਗੀ ਮਾਸਟਰ Inderjit Singh Gulshan ਦਾਸ, ਜਗਦੀਸ਼ ਸਿੰਘ ਤਿਹਾੜੇ ਦਾ ਇੰਟਰਨੈਸ਼ਨਲ ਢਾਡੀ ਜਥਾ। ਏ ਇਉਂ ਕਹਿ ਰਿਹਾ।
ਨਾ ਸ਼ੁਕਰ ਬੰਦਿਆਂ ਦਾ ਮੈਥੋਂ ਭਾਰ ਨਾ
ਆ ਜਾਵੇ, ਨਾ
ਸ਼ੁਕਰ ਬੰਦਿਆਂ ਦਾ ਮੈਥੋਂ ਭਾਰ ਨਾ ਝੱਲਿਆ ਜਾਵੇ। ਨਾ ਭਾਰ ਪਰਬਤਾਂ ਦਾ ਜਿਹੜਾ ਨਾਲ ਅਰਸ਼ ਦੇ ਖੈਂਦੇ, ਨਾ ਭਾਰ ਜੰਤੂਆਂ ਦਾ, ਨਾ ਭਾਰ ਜੰਤੂਆਂ ਦਾ ਜਿਹੜੇ ਜਲ ਥਲ ਅੰਦਰ ਰਹਿੰਦੇ, ਨਾ ਭਾਰ ਜੰਤੂਆਂ ਦਾ ਜਿਹੜੇ ਜਲ ਥਲ ਅੰਦਰ ਰਹਿੰਦੇ।
ਨਾ ਭਾਰ ਭਾਰ ਉਸ ਦਾ, ਨਾ ਭਾਰ ਭਾਰ ਉਸ ਦਾ ਹੈ ਜਿਹੜਾ ਗੈਰਾਂ ਲਈ ਜਿੰਦ ਲਾਵੇ। ਸ਼ੋ ਸ਼ੁਕਰੇ ਬੰਦਿਆਂ ਦਾ ਮੈਥੋਂ ਭਾਰ ਨਾ ਝੱਲਿਆ ਜਾਵੇ, ਨਾ ਸ਼ੁਕਰੇ ਬੰਦਿਆਂ ਦਾ ਮੈਥੋਂ ਭਾਰ ਨਾ ਝੱਲਿਆ ਜਾਵੇ।
ਜੋ ਪੀਰ ਬਲੀ ਭੇਜੇ ਉਹਨਾਂ ਆਪਣਾ ਨਾਮ ਜਪਾਇਆ, ਜੋ ਪੀਰ ਬਲੀ ਭੇਜੇ ਉਹਨਾਂ ਆਪਣਾ ਨਾਮ ਜਪਾਇਆ। ਤੇਰੇ ਉਪਕਾਰਾਂ ਨੂੰ, ਤੇਰੇ ਉਪਕਾਰਾਂ ਨੂੰ ਮੈਂ ਕਿਰਤ ਕਣਾ ਭੁਲਾਇਆ।
ਦੁਖੀਆਂ ਮਜ਼ਲੂਮਾਂ ਨੂੰ, ਦੁਖੀਆਂ ਮਜ਼ਲੂਮਾਂ ਨੂੰ ਹੈ ਜਰਵਾਣਾ ਪਿਆਰ ਦੇ ਨਾਲ ਸਤਾਵੇ। ਨਾ ਸ਼ੁਕਰੇ ਬੰਦਿਆਂ ਦਾ ਮੈਥੋਂ ਭਾਰ ਨਾ ਝੱਲਿਆ ਜਾਵੇ, ਨਾ ਸ਼ੁਕਰੇ ਬੰਦਿਆਂ ਦਾ ਮੈਥੋਂ ਭਾਰ ਨਾ ਝੱਲਿਆ ਜਾਵੇ।
ਹੈ ਲਹੂ ਚਿੱਟਾ ਹੋਇਆ ਹੋ, ਹੈ ਲਹੂ ਚਿੱਟਾ ਹੋਇਆ, ਦੁਨੀਆ ਗਰਜ ਮੰਦਾਂ ਦੀ ਬਣ ਗਈ। ਇੱਕ ਤਾਣੀ ਨਫ਼ਰਤ ਦੀ ਸਕੇ ਭਾਈਆਂ ਅੰਦਰ ਤਣ ਗਈ, ਇੱਕ ਤਾਣੀ ਨਫ਼ਰਤ ਦੀ ਸਕਿਆ ਭਾਈਆਂ ਅੰਦਰ ਤਣ ਗਈ।
ਮਾਨਵਤਾ ਬੂਟੇ ਨੂੰ, ਮਾਨਵਤਾ ਬੂਟੇ ਨੂੰ ਕਿਹੜਾ ਪਿਆਰ ਦਾ ਪਾਣੀ ਪਾਵੇ। ਨਾ ਸ਼ੁਕਰ ਬੰਦਿਆਂ ਦਾ ਮੈਥੋਂ ਭਾਰ ਨਾ ਝੱਲਿਆ ਜਾਵੇ, ਨਾ ਸ਼ੁਕਰ ਬੰਦਿਆਂ ਦਾ ਮੈਥੋਂ ਭਾਰ ਨਾ ਝੱਲਿਆ ਜਾਵੇ।
ਕਈ ਅਫਸਰ ਮਾੜੇ ਨੇ, ਰਾਜੇ ਬਣ ਗਏ ਕੁੱਲ ਕਸਾਈ। ਬੇਦੋਸ਼ ਮਸੂਮਾਂ ਦੇ ਗਲ ਤੇ ਕਈਆਂ ਛੁਰੀ ਚਲਾਈ। ਬੇਦੋਸ਼ ਮਸੂਮਾਂ ਦੇ ਗਲ ਤੇ ਕਈਆਂ ਛੁਰੀ ਚਲਾਈ।
ਗਿਰ ਗਿਆ ਮਾਸੂਮਾਂ ਤੋਂ, ਗਿਰ ਗਿਆ ਅਸੂਲਾਂ ਤੋਂ, ਗਿਰ ਗਿਆ ਅਸੂਲਾਂ ਤੋਂ, ਧਰਮ ਦਾ ਠੇਕੇਦਾਰ ਕਹਾਵੇ। ਨਾ ਸ਼ੁਕਰ ਬੰਦਿਆਂ ਦਾ
ਮੈਥੋਂ ਭਾਰ ਨਾ ਝੱਲਿਆ ਜਾਵੇ, ਨਾ ਸ਼ੁਕਰੇ ਬੰਦਿਆਂ ਦਾ ਮੈਥੋਂ ਭਾਰ ਨਾ ਝੱਲਿਆ ਜਾਵੇ। ਪੁੱਤ ਪਿਓ ਤੇ ਨਾ ਬਰੇ ਪਿਓ ਦਾ ਕਿਹਾ ਨਾ ਲੜਕੀ ਮੰਨੇ। ਪੁੱਤ ਪਿਓ ਤੇ ਨਾ ਹੈ ਪਿਓ ਦਾ ਕਿਹਾ ਨਾ ਲੜਕੀ ਮੰਨੇ। ਬਲਵੀਰ ਪੌਰਿਆਂ ਨੂੰ, ਬਲਵੀਰ ਪੌਰਿਆਂ ਨੂੰ ਧੈੜਾ ਪ੍ਰੀਤ ਲੜੀ ਵਿੱਚ ਬੰਨੇ।
ਦਾਤਾ ਜੀ ਸ਼ੇਰਾਂ ਤੋਂ ਦਾਤਾ ਜੀ ਸ਼ੇਰਾਂ ਤੋਂ, ਦਾਤਾ ਜੀ ਸ਼ੇਰਾਂ ਤੋਂ ਕਿਹੜਾ ਲੈ ਲਿਆ ਤਈ ਬਚਾਵੇ।
ਨਾ ਸ਼ੁਕਰੇ ਬੰਦਿਆਂ ਦਾ ਮੈਥੋਂ ਭਾਰ ਨਾ ਝੱਲਿਆ ਜਾਵੇ, ਨਾ ਸ਼ੁਕਰੇ ਬੰਦਿਆਂ ਦਾ ਮੈਥੋਂ ਭਾਰ ਨਾ ਝੱਲਿਆ ਜਾਵੇ, ਨਾ ਸ਼ੁਕਰੇ ਬੰਦਿਆਂ ਦਾ ਮੈਥੋਂ ਭਾਰ ਨਾ ਝੱਲਿਆ ਜਾਵੇ।
ਹੋ ਹੋ।
ਨਾ ਸ਼ੁਕਰੇ ਬੰਦਿਆਂ ਦਾ ਮੈਥੋਂ ਭਾਰ ਨਾ ਝੱਲਿਆ ਜਾਵੇ। ਹੇ ਅਕਾਲ ਪੁਰਖ ਨਿਰੰਕਾਰ, ਕਿਰਪਾ ਕਰੋ, ਇੱਥੇ ਕੋਈ ਬਲੀ, ਕੋਈ ਪੈਗੰਬਰ, ਕੋਈ ਅਵਤਾਰ, ਕੋਈ ਔਲੀਆ, ਕੋਈ ਸੂਰਮਾ ਭੇਜੋ ਜਿਹੜਾ ਇਸ ਸੜਦੀ।